Bridal suit, party wear, hand work ਵਾਲੇ ਸੂਟ, ਜਿਹੜਾ ਮਰਜ਼ੀ ਸੂਟ ਲਓ Simran Textile's ਮੌੜ ਮੰਡੀ ਤੇ ਅੱਧੇ ਰੇਟਾਂ ਤੇ।
ਦੇਖੋ ਜਿਵੇਂ ਹੁਣ ਕਾਟਨ ਦਾ ਸੂਟ ਹੈ ਜੀ, ਵਰਕ ਵੀ ਬੜਾ ਸ਼ਾਨਦਾਰ ਹੈ। ਨਾਲ ਇਹਦੇ ਨਾਲ ਨਾ ਦੇਖੋ ਮਲਟੀ ਕਲਰ ਦਾ ਆਊਗਾ ਦੁਪੱਟਾ। ਸੂਟ ਜਿਵੇਂ ਚਾਰ ਚਾਰ ਸੌ ਰੇਂਜ 'ਚ ਸੂਟ ਵਿਕਦਾ ਇਹ ਦੇਣਾ।
ਬਿਲਕੁਲ ਜੀ, ਥ੍ਰੈਡ ਵਰਕ ਵਾਲਾ ਨਾ ਜੀ।
ਹਾਂਜੀ ਹਾਂਜੀ, ਇਹ ਲੱਗਣਾ ਜੀ ਆਪਾਂ ਨੂੰ ਢਾਈ ਸੌ ਰੁਪਏ ਰੇਂਜ 'ਚ। ਤੇ ਰੰਗ ਦੇਖੋ ਪੂਰੇ ਸੋਹਣੇ ਰੰਗ ਹੈ, ਚਾਰਟ ਬੜਾ ਪਿਆਰਾ ਹੈਗਾ।
ਜੀ ਵਾਹ।
ਇੱਕ ਆਹ ਦੇਖੋ ਜੀ ਮਸਲੀਨ ਦਾ ਸੂਟ ਹੈ, ਸਾਰੇ ਫਰੰਟ ਤੇ ਦੇਖੋ ਜੀ ਵਰਕ ਆਊਗਾ, ਨਾਲ ਆਊਗਾ ਇਹਦੇ ਨਾਲ ਦੁਪੱਟਾ ਵਰਕ ਵਾਲਾ। ਇਹ ਵੀ ਸੂਟ ਵੀ ਜਿਵੇਂ ਚਾਰ ਸੌ ਸਾਢੇ ਚਾਰ ਸੌ ਸੂਟ ਵਿਕਦਾ, ਇਹ ਆਪਾਂ ਨੂੰ ਸਿਰਫ ਦੋ ਸੌ ਅੱਸੀ ਰੁਪਏ ਦੀ ਰੇਂਜ 'ਚ ਲੱਗੂਗਾ।
ਹਾਂ ਹਾਂ,
ਆਹ ਦੇਖੋ ਜੀ ਪਿਓਰ ਜਾਮ ਦਾ ਸੂਟ ਹੈ, ਨਾਲ ਆਊਗਾ ਕਟ ਵਰਕ ਦੁਪੱਟਾ, ਘੇਰੇ ਤੇ ਵਰਕ ਆਊਗਾ।
ਵਾਹ ਜੀ ਵਾਹ।
ਜਿੰਨੇ ਦਾ ਮਤਲਬ ਕਿ ਪਲੇਨ ਵਿਕਦਾ ਸੂਟ, ਉਦੋਂ ਘਟਾ ਕੇ ਤੁਹਾਨੂੰ ਕਢਾਈ ਕੀਤਾ ਕਰਾਇਆ ਸੂਟ ਦੇ ਦਾਂਗੇ।
ਹਾਂ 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 ਹਾਂ,
ਆਹ ਦੇਖੋ ਜਿਵੇਂ ਹੁਣ ਪੰਜ ਸੌ ਰੁਪਏ ਦਾ ਪਿਓਰ ਜਾਮ ਦਾ ਸੂਟ ਵਿਕਦਾ, ਇਹ ਨਾਲ ਦੁਪੱਟਾ ਵੀ ਵਰਕ ਵਾਲਾ ਜੀ, ਸੂਟ ਤੇ ਵੀ ਵਰਕ ਆ ਗਿਆ।
ਬਿਲਕੁਲ ਜੀ। ਜੀ ਜੀ ਜੀ, ਬਿਲਕੁਲ।
ਇਹ ਚਾਰ ਸੌ ਰੁਪਏ ਰੇਂਜ 'ਚ ਲੱਗੂ।
ਜਿਹੜਾ ਬੰਦਾ ਇਸ ਵੀਡੀਓ ਨੂੰ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਉਹਨਾਂ ਚੋਂ ਚਾਰ ਜਣਿਆਂ ਨੂੰ ਆ ਚਾਰ ਸੂਟ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਇਸ ਤੋਂ ਬਾਅਦ ਵੀਰ ਜੀ ਜਿਵੇਂ ਹੁਣ ਆਹ ਦੇਖੋ ਸ਼ਿਮਰ ਦਾ ਸੂਟ ਹੈ ਜੀ।
ਇਹ ਹੈਵੀ ਦੇ ਵਿੱਚ ਆ ਗਿਆ ਨਾ ਜੀ।
ਹਾਂਜੀ ਹਾਂਜੀ ਵੀਰ ਜੀ, ਵਰਕ ਵੀ ਬੜਾ ਵਧੀਆ ਹੈਗਾ, ਸ਼ਿਮਰ ਦਾ ਹੀ ਦੁਪੱਟਾ ਹੈਗਾ।
ਜੀ ਜੀ, ਬਿਲਕੁਲ।
ਵਿਆਹ ਸ਼ਾਦੀ ਵਾਲੇ ਰੰਗ ਹੈਗੇ, ਵਰਕ ਪੂਰੇ ਵਧੀਆ ਜੀ, ਖੁੱਲੇ ਡੁੱਲੇ ਦੁਪੱਟੇ ਆ, ਰੰਗ ਵੀ ਦੇਖੋ ਪੂਰੇ ਵਧੀਆ ਜੀ ਇਹਦੇ।
ਇਹ ਹਾਂ ਹਾਂ, ਦੁਪੱਟੇ ਵੀ ਖੁੱਲੇ ਡੁੱਲੇ ਨਾ ਜੀ। ਬਿਲਕੁਲ ਜੀ।
ਤੇ ਰੇਟ ਵੀਰ ਜੀ ਜਿਵੇਂ ਸੱਤ ਸੌ ਅੱਠ ਸੌ ਸੂਟ ਵਿਕਦਾ, ਇਹ ਚਾਰ ਸੌ ਚਾਲੀ ਰੁਪਏ ਰੇਂਜ 'ਚ ਲੱਗੂਗਾ।
ਹਾਂ ਹਾਂ,
ਇਸ ਤੋਂ ਜੀ ਜਿਵੇਂ ਨਾ ਆਹ ਦੇਖੋ ਹੁਣ ਫੋਟੋ ਵਾਲੇ ਪੀਸ ਆਏ ਹੈਗੇ, ਨਾਲ ਮਸਲੀਨ ਦੀ ਦੁਪੱਟੇ, ਮਸਲੀਨ ਦੇ ਸੂਟ ਹੈ। ਆਹ ਦੇਖੋ ਜਿਵੇਂ ਆਹ ਬਾਜੂ ਤੇ ਵਰਕ ਆਊਗਾ, ਥ੍ਰੈਡ ਕੰਮ ਹੈਗਾ, ਤੇ ਨਾਲ ਇਹਦੇ ਨਾਲ ਦੇਖੋ ਜੀ ਫਰੰਟ ਤੇ ਵਰਕ ਹੈਗਾ।
ਜੀ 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 ਜੀ
ਵਧੀਆ ਸਰਦਾਰੀ ਸੂਟ ਹੈ ਜੀ, ਦੁਪੱਟੇ ਦੁਪੱਟੇ ਵਧੀਆ ਨੇ।
ਜੀ ਜੀ।
ਤੇ ਰੇਟ ਵੀ ਜੀ ਸਾਰਾ ਇਹਦਾ ਚਾਰ ਸੌ ਤੀਹ ਰੁਪਏ ਰੇਂਜ 'ਚ ਲੱਗੂਗਾ।
ਇਹ ਇੱਕ ਮਿੰਟ ਭਾਜੀ, ਇਹਦੇ ਹੈਵੀ ਦੁਪੱਟੇ ਵਾਲਾ ਚਾਰ ਸੌ ਤੀਹ ਰੁਪਏ ਚ ਸਿਰਫ।
ਹਾਂਜੀ ਹਾਂਜੀ ਵੀਰ ਜੀ, ਇਹਦੇ ਵਿੱਚ ਨਾ ਆਹ ਦੇਖੋ ਡਿਜ਼ਾਈਨ ਵੀ ਕਈ ਨੇ, ਜਿਵੇਂ ਦੇਖੋ ਸਿੰਗਲ ਸਿੰਗਲ ਪੀਸ ਆਉਂਦੇ ਆ ਨਾ, ਜਿਵੇਂ ਥ੍ਰੈਡ ਦਾ ਕੰਮ ਆਊਗਾ, ਮਸਲੀਨ ਦਾ ਸੂਟ ਹੈ, ਇਹ ਵੀ ਜਿਵੇਂ ਚਾਰ ਸੌ ਤੀਹ ਰੁਪਏ ਰੇਂਜ 'ਚ ਹੈ ਜੀ।
ਹਾਂ ਹਾਂ, ਜੀ ਜੀ ਜੀ। ਇਹ ਵੀ ਚਾਰ ਸੌ ਤੀਹ ਰੁਪਏ ਚ। ਇਹਨਾਂ ਚ ਕਲਰ ਵੀ ਹੋਰ ਮਿਲ ਜਾਣਗੇ ਭਾਜੀ?
ਨਹੀਂ ਵੀਰ ਜੀ, ਜਿੰਨੇ ਮਤਲਬ ਪੀਸ ਦੇਖੋਗੇ ਸਭ ਡਿਜ਼ਾਈਨ। ਆਹ ਦੇਖੋ ਨਾ ਜਿਵੇਂ ਹੁਣ ਫੋਟੋ ਲੱਗੀ ਹੋਈ ਹੈ, ਫੋਟੋ ਵਾਲੇ ਪੀਸ ਹੈਗੇ।
ਅੱਛਾ, ਇਹ ਸੋਲੋ ਪੀਸ ਆ ਗਏ ਫੋਟੋਆਂ ਵਾਲੇ ਨਾ ਜੀ।
ਜਿਵੇਂ ਹੁਣ ਆਹ ਦੇਖੋ ਫੋਟੋ ਦੇਖੀ ਜੀ, ਉਸ ਤਰ੍ਹਾਂ ਹੀ ਸੂਟ ਹੈ ਹੁਣ, ਪਿਓਰ ਮਸਲੀਨ ਤੇ ਕੱਪੜਾ ਜੀ, ਨਾਲ ਇਹਦੇ ਨਾਲ ਆਊਗਾ ਇਸ ਤਰ੍ਹਾਂ ਹੀ ਬਾਜੂ ਵਰਕ ਹੈ, ਠੀਕ ਹੈ ਜੀ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਚਾਰ ਸੌ ਚਾਲੀ ਰੁਪਏ ਦਾ ਸੂਟ ਹੈ ਜੀ ਸਾਰਾ।
ਹਾਂ ਹਾਂ,
ਸਾਰੇ ਜਿਵੇਂ ਨਾ ਸੂਟ ਸਾਰੇ ਮਹਿੰਗੇ, ਰੇਂਜ ਸਸਤੀ ਹੈ।
ਜੀ ਜੀ। ਰੇਂਜ ਸਸਤੀ ਦੇਣੀ ਆਪਾਂ, ਮਤਲਬ ਹੈਗੇ ਹੈਵੀ ਸੂਟ ਹੈ, ਰੇਟ ਹੀ ਘੱਟ ਦੇਣੇ ਸਿਰਫ।
ਹਾਂਜੀ ਹਾਂਜੀ, ਆਹ ਦੇਖੋ ਜੀ ਜਿਵੇਂ ਵੀ ਸ਼ੇਪ ਗਲਾ ਥ੍ਰੈਡ ਦਾ ਕੰਮ ਹੋ ਗਿਆ, ਉਵੇਂ ਡਬਲ ਸ਼ੇਡ ਦਾ ਦੁਪੱਟਾ ਆ ਗਿਆ, ਠੀਕ ਹੈ ਜੀ।
ਬਿਲਕੁਲ ਜੀ। ਹਾਂ ਹਾਂ,
ਚਾਰ ਸੌ ਚਾਲੀ ਰੁਪਏ ਰੇਂਜ 'ਚ ਹੀ ਹੈ ਸਾਰਾ।
ਇਹ ਵੀ ਚਾਰ ਸੌ ਚਾਲੀ ਜੀ ਹੈ ਜੀ।
ਹਾਂਜੀ ਹਾਂਜੀ
ਕਿਆ ਬਾਤ ਹੈ, ਮਤਲਬ ਤਿਉਹਾਰਾਂ ਦੇ ਸੀਜ਼ਨ 'ਚ ਧਮਾਕੇ ਕਰਦੇ ਨੇ, ਸਾਰੇ ਰੇਟ ਘਟਾ ਕੇ ਦੇਣੇ ਨੇ ਜੀ।
ਹਾਂਜੀ ਵੀਰ ਜੀ, ਆਹ ਦੇਖੋ ਜਿਵੇਂ ਹੁਣ ਇੱਕ ਆਹ ਰੋਮਨ ਸਿਲਕ ਤੇ ਕੱਪੜਾ ਹੈਗਾ ਜੀ, ਥ੍ਰੈਡ ਦਾ ਕੰਮ ਹੈ, ਕੰਮ ਵੀ ਬੜਾ ਵਧੀਆ, ਸਫਾਈ ਹੈ ਤੇ ਰੇਟ ਵੀ ਠੀਕ ਹੈ।
ਬਿਲਕੁਲ
ਦੇਖੋ ਸਾਰਾ ਉੱਪਰ ਤੱਕ ਨਾ ਹੈਵੀ ਵਰਕ ਹੋਇਆ, ਕਟ ਵਰਕ ਵਾਲਾ ਦੁਪੱਟਾ ਹੈ।
ਜੀ ਜੀ,
ਇਹ ਵੀ ਜੀ ਸਿਰਫ ਪੰਜ ਸੌ ਰੁਪਏ ਰੇਂਜ 'ਚ ਹੀ ਆਉਣਾ। ਇਹਦੇ ਵਿੱਚ ਦੇਖੋ ਜਿਵੇਂ ਨਾ ਆਈਸਕ੍ਰੀਮ ਚਾਰਟ ਹੈ ਜੀ, ਕਲਰ ਵੀ ਵਧੀਆ ਹੈ ਤੇ ਰੇਟ ਵੀ ਦੇਖੋ ਜੀ ਮਿੱਠਾ ਜਿਹਾ ਰੇਟ ਹੈ, ਸਿਰਫ ਪੰਜ ਸੌ ਰੁਪਏ ਰੇਂਜ।
ਵਾਹ ਜੀ ਜੀ, ਸਿਰਫ ਪੰਜ ਸੌ ਰੁਪਏ।
ਇਸ ਤੋਂ ਜੀ ਜਿਵੇਂ ਆਹ ਦੇਖੋ ਪੂਰਾ ਹੈਵੀ ਪੀਸ ਹੈ, ਆਮ ਬਾਰਾਂ ਸੌ ਰੁਪਏ ਦਾ ਸੂਟ ਵਿਕਦਾ, ਸਾਰਾ ਫਰੰਟ ਹੈਵੀ ਆਊਗਾ, ਦੁਪੱਟਾ ਹੈਵੀ ਆਊਗਾ,
ਜੀ ਜੀ, ਬਿਲਕੁਲ। ਇਹਦਾ ਵਰਕ ਮਤਲਬ ਐ ਜਗਮਗ ਕਰ ਰਿਹਾ ਪੂਰਾ ਨਾ ਭਾਜੀ।
ਪੂਰਾ ਹੈਵੀ ਵਰਕ ਹੈ ਜੀ, ਦੁਪੱਟਾ ਵੀ ਪੂਰਾ ਹੈਵੀ ਹੈ, ਆਹ ਦੁਪੱਟਾ।
ਬਿਲਕੁਲ ਜੀ। ਜੀ ਜੀ, ਵਾਹ ਜੀ ਵਾਹ, ਖੁੱਲਾ ਡੁੱਲਾ ਐਨ, ਮਤਲਬ ਐਨ ਪੂਰਾ ਤਕੜਾ ਦੁਪੱਟਾ ਆ ਗਿਆ ਨਾ ਨਾਲ ਜੀ।
ਹਾਂਜੀ ਵੀਰ ਜੀ, ਇਹ ਸਿਰਫ ਛੇ ਸੌ ਰੁਪਏ ਰੇਂਜ 'ਚ ਲੱਗਣੇ ਜੀ।
ਜੀ ਜੀ। ਇਹ 'ਚ ਰੰਗ ਆਏ ਨਹੀਂ ਨਾ ਹੋਰ ਭਾਜੀ?
ਰੰਗ ਹੈਗੇ ਜੀ ਚਾਰ ਰੰਗ ਜੀ।
ਜੀ ਜੀ ਜੀ, ਵਾਹ ਜੀ।
ਆਹ ਦੇਖੋ ਜਿਵੇਂ ਹੁਣ ਆਹ ਡਿਜ਼ਾਈਨ ਆ ਗਿਆ, ਆਹ ਕਲਰ ਆ ਗਿਆ ਜੀ ਇਹ 'ਚ,
ਹਾਂ ਹਾਂ,
ਆਹ ਦੇਖੋ ਜੀ,
ਵਾਹ ਜੀ ਵਾਹ, ਕੀ ਬਾਤ ਹੈ।
ਆਹ ਦੇਖੋ ਜੀ,
ਅੱਛਾ, ਸਾਰੇ ਐਨ ਮਤਲਬ ਕਲਾਸੀ ਰੰਗ ਆਣਗੇ ਸਭ ਲੇਟੈਸਟ ਵਾਲੇ ਨਾ।
ਬਹੁਤ ਸੋਹਣੇ ਰੰਗ ਹੈ ਜੀ ਤੇ ਰੇਟ ਵੀ ਬੜਾ ਮਿੱਠਾ ਜਿਹਾ ਰੇਟ ਹੈਗਾ, ਛੇ ਸੌ ਰੁਪਏ ਰੇਂਜ 'ਚ ਹੈਗਾ।
ਜੀ ਜੀ। ਕੀ ਬਾਤ ਹੈ।
ਹੁਣ ਜਿਵੇਂ ਆਹ ਦੇਖੋ ਜੀ, ਇਹ ਕੱਪੜਾ ਨਵਾਂ ਆਇਆ ਬਰਬਰੀ।
ਬਰਬਰੀ ਦੇ ਚ। ਠੀਕ ਹੈ ਜੀ।
ਹਾਂਜੀ, ਇਹ ਸਾਰੇ ਫਰੰਟ ਤੇ ਹੈਵੀ ਵਰਕ ਆਊਗਾ, ਪੂਰਾ ਵਧੀਆ ਸ਼ਾਈਨਿੰਗ ਵਾਲਾ ਪਾਰਟੀ ਵੇਅਰ ਸੂਟ ਹੈ।
ਬਿਲਕੁਲ ਜੀ। ਹਾਂ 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 ਹਾਂ।
ਠੀਕ ਹੈ ਜੀ, ਨਾਲ ਇਹਦੇ ਨਾਲ ਦੁਪੱਟਾ ਬਰਬਰੀ ਦਾ ਹੀ ਦੁਪੱਟਾ ਹੈਗਾ।
ਬਿਲਕੁਲ ਜੀ।
ਆਹ ਦੇਖੋ ਜੀ,
ਵਾਹ ਜੀ ਵਾਹ, ਕੀ ਬਾਤ ਹੈ ਜੀ।
ਦੁਪੱਟਾ ਵੀ ਪੂਰਾ ਹੈਵੀ ਹੈ।
ਜੀ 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 ਜੀ।
ਬਾਰਾਂ ਤੇਰਾਂ ਸੌ ਦੀ ਰੇਂਜ 'ਚ ਸੂਟ ਵਿਕਦਾ, ਛੇ ਸੌ ਸੱਠ ਰੁਪਏ ਰੇਂਜ 'ਚ ਲੱਗੂਗਾ,
ਬਿਲਕੁਲ ਜੀ। ਅੱਛਾ, ਇਹ ਵੈਰਾਈਟੀ ਵੀ ਨਵੀਂ ਦੇਣੀ ਤੇ ਰੇਟ ਵੀ ਘੱਟ ਦੇਣਾ ਆਪਾਂ।
ਰੇਟ ਵੀ ਘੱਟ ਹੈ ਜੀ।
ਵਾਹ ਜੀ।
ਆਹ ਦੇਖੋ ਜੀ, ਇਸ ਵਾਰ ਜੀ ਜਿਵੇਂ ਆਹ ਦੇਖੋ ਜਾਮ ਦੇ ਸੂਟ ਹੈ, ਪਿਓਰ ਦੀਆਂ ਚੁੰਨੀਆਂ ਨਾਲ ਹੈ, ਹੈਂਡ ਵਰਕ ਵਾਲੇ ਪੀਸ ਹੈਗੇ।
ਹਾਂ ਹਾਂ। ਜੀ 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 ਜੀ।
ਆਹ ਦੇਖੋ ਜੀ, ਦੁਪੱਟੇ ਦੁਪੱਟੇ ਵੀ ਪੂਰੇ ਵਧੀਆ ਆਉਣਗੇ, ਸੂਟ ਵੀ ਪੂਰੇ ਵਧੀਆ ਹੈਗੇ।
ਬਿਲਕੁਲ ਜੀ। ਹਾਂ ਹਾਂ।
ਆਹ ਦੇਖੋ ਜੀ, ਆਮ ਇਹ ਜਿਵੇਂ ਗਿਆਰਾਂ ਸੌ ਸਾਢੇ ਗਿਆਰਾਂ ਸੌ ਰੇਂਜ ਸੂਟ ਵਿਕਦਾ।
ਵਾਹ ਜੀ। ਜਾਮ ਵਾਲੇ ਨਾ ਜੀ।
ਹਾਂਜੀ, ਇਹ ਸੱਤ ਸੌ ਅੱਸੀ ਰੁਪਏ ਰੇਂਜ 'ਚ ਲੱਗੂਗਾ ਜੀ।
ਜੀ ਜੀ। ਇਹ ਆਪਾਂ ਨੂੰ ਸੱਤ ਸੌ ਅੱਸੀ ਰੁਪਏ ਦੇਣਾ ਜੀ।
ਆਹ ਦੇਖੋ ਜੀ, ਜਿਵੇਂ ਹੁਣ ਆਹ ਦੇਖੋ ਡਿਜ਼ਾਈਨਿੰਗ ਵਗੈਰਾ ਇਹਨਾਂ ਤੇ ਨਾ ਬਹੁਤ ਮਿਲ ਜੂਗੀ ਜੀ, ਤੇ ਰੇਂਜ ਬਾਤੀ ਹੈ ਜੀ।
ਹਾਂ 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 ਹਾਂ। ਵਾਹ ਜੀ ਵਾਹ, ਕੀ ਬਾਤ ਹੈ ਜੀ।
ਆਹ ਦੇਖੋ
ਮਤਲਬ ਜ਼ਬਰਦਸਤ ਡਿਜ਼ਾਈਨਿੰਗ, ਜ਼ਬਰਦਸਤ ਕੁਆਲਿਟੀ ਤੇ ਰੇਟ ਸਭ ਤੋਂ ਘੱਟ।
ਰੇਟ ਘੱਟ ਜੀ।
ਵਾਹ ਜੀ।
ਆਹ ਦੇਖੋ ਜਿਵੇਂ ਹੁਣ ਇੱਕ ਆਹ ਡਿਜ਼ਾਈਨ ਆ ਗਿਆ ਜੀ, ਇਹਦੇ ਵਿੱਚ ਕਾਫੀ ਡਿਜ਼ਾਈਨ ਮਿਲ ਜਾਣਗੇ, ਸਰਦਾਰੀ ਜੇ ਪੀਸ ਮਿਲ ਜਾਣਗੇ, ਸੱਤ ਸੌ ਅੱਸੀ ਰੁਪਏ ਜੀ।
ਹਾਂ ਹਾਂ। ਜੀ ਜੀ। ਰੇਟ ਇਹੀ ਰਹਿਣਾ ਸੱਤ ਸੌ ਅੱਸੀ ਰੁਪਏ ਨਾ ਜੀ।
ਇਸ ਤੋਂ ਬਾਅਦ ਜੀ ਆਹ ਦੇਖੋ ਹੁਣ ਜਿਵੇਂ ਫੋਟੋ ਵਾਲੇ ਪੀਸ ਆਏ ਨੇ।
ਹਾਂ ਹਾਂ। ਅੱਛਾ, ਇਹ ਫੋਟੋਆਂ ਵਾਲੇ ਬੁਟੀਕ ਵਾਲੇ ਪੀਸ ਨੂੰ ਆਪਾਂ ਕਹਿ ਲੈਂਦੇ ਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਪਿਓਰ ਸ਼ਿਮਰ ਦਾ ਸੂਟ ਹੈ ਜੀ, ਆਲ ਓਵਰ ਹੈ ਨਾਲੇ।
ਜੀ ਜੀ ਜੀ। ਓਕੇ।
ਠੀਕ ਹੈ ਜੀ, ਵਰਕ ਵਗੈਰਾ ਬਹੁਤ ਵਧੀਆ ਕਲਾਸਿਕ ਜੇ ਵਰਕ ਆਉਣਗੇ, ਗਲਾ ਘੇਰਾ ਤੇ ਨਾਲ ਇਹਦੇ ਨਾਲ ਆਊਗਾ ਜੀ ਇਸ ਤਰ੍ਹਾਂ ਬਾਜੂ ਵਰਕ ਹੈ।
ਬਾਜੂ ਵਰਕ ਵੀ ਆ ਗਿਆ ਨਾਲ ਨਾ ਜੀ।
ਠੀਕ ਹੈ ਜੀ, ਤੇ ਇਹਦੇ ਨਾਲ ਦੁਪੱਟਾ ਆ ਗਿਆ ਜੀ ਸ਼ਿਮਰ ਔਰਗੈਂਜ਼ਾ।
ਓਕੇ।
ਠੀਕ ਹੈ ਜੀ, ਆਹ ਦੇਖੋ ਪੂਰਾ ਹੈਵੀ ਦੁਪੱਟਾ ਆਊਗਾ, ਵਧੀਆ ਸਰਦਾਰੀ ਸੂਟ ਹੈ ਜੀ।
ਜੀ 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 ਜੀ।
ਇਹ ਨਾ ਮਤਲਬ ਸੋਲਾਂ ਸਤਾਰਾਂ ਸੌ ਅਠਾਰਾਂ ਸੌ ਐਂ ਰੇਂਜ 'ਚ ਸੂਟ ਵਿਕਦੇ ਆ, ਫੋਟੋ ਵਾਲੇ ਪੀਸ ਕਹਿ ਕੇ ਨਾ, ਬੁਟੀਕ ਵਾਲੇ ਕਹਿ ਕੇ ਵਿਕਦੇ ਆ ਸੂਟ ਇਹ।
ਬਿਲਕੁਲ। ਹਾਂ ਹਾਂ ਹਾਂ। ਜੀ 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 ਬਿਲਕੁਲ।
ਠੀਕ ਹੈ, ਜਿੰਨੇ ਪੀਸ ਦੇਖਾਂਗੇ ਇਹ ਡਿਜ਼ਾਈਨ ਇਹਨਾਂ ਦੇ ਉਵੇਂ ਅਲੱਗ-ਅਲੱਗ ਆਉਣਗੇ ਜੀ।
ਹਾਂ ਹਾਂ। ਸਾਰਿਆਂ 'ਚ ਅਲੱਗ-ਅਲੱਗ ਆਉਣਗੇ ਨਾ ਜੀ।
ਹੁਣ ਜਿਵੇਂ ਆਹ ਦੇਖੋ ਆਹ ਪੀਸ ਹੈ ਜੀ, ਸੇਮ ਉਸ ਤਰ੍ਹਾਂ ਹੀ ਇਹ ਸੂਟ ਬਣਿਆ।
ਜੀ ਜੀ। ਮਤਲਬ ਜਿੱਦਾਂ ਗਲੇ 'ਤੇ ਡਿਜ਼ਾਈਨਿੰਗ ਹੈ, ਸੇਮ ਉਹੀ ਬਣੀ ਹੋਏਗੀ ਜੀ।
ਹਾਂਜੀ ਹਾਂਜੀ, ਜਿਵੇਂ ਇੱਕ ਆਹ ਦੇਖੋ ਜੀ, ਇਹ ਸੂਟ ਬਣਿਆ ਜਿਸ ਤਰ੍ਹਾਂ ਹੈਵੀ ਬਣਿਆ ਉਸ ਤਰ੍ਹਾਂ ਹੀ ਹੈਵੀ ਹੈਂਡ ਵਰਕ ਵਾਲਾ ਪੀਸ ਇਹ ਬਣਿਆ।
ਬਿਲਕੁਲ ਜੀ। ਬਿਲਕੁਲ ਜੀ।
ਠੀਕ ਹੈ ਜੀ, ਆਹ ਦੇਖੋ ਜਿਵੇਂ ਡਾਰਕ ਫਰੋਜੀ ਕਲਰ ਦਾ ਪੀਸ ਹੈ, ਮਤਲਬ ਪੂਰੇ ਹੈਵੀ ਪੀਸ ਹੈ ਜਿਹੜੇ ਸਤਾਰਾਂ ਅਠਾਰਾਂ ਸੌ ਦੇ ਵਿਕਦੇ ਆ, ਇਹ ਇੱਕ ਹਜ਼ਾਰ ਰੁਪਏ ਦੀ ਰੇਂਜ 'ਚ ਪੂਰੇ ਚ ਲੱਗਣਗੇ।
ਹਾਂ ਹਾਂ। ਜੀ ਜੀ।
ਇਸ ਤੋਂ ਬਾਅਦ ਜੀ ਇਸ ਤੋਂ ਵੀ ਇਹ ਮਤਲਬ ਕਿ ਹੈਵੀ ਦੇਖਣਾ, ਜਿਵੇਂ ਹੁਣ ਆਹ ਪੀਸ ਹੈ ਜੀ, ਪਿਓਰ ਔਰਗੈਂਜ਼ਾ ਦੇ ਉੱਪਰ ਹੈ, ਇਹਦੇ ਨਾਲ ਨਹੀਂ ਸਿਲਕ ਦੀ ਸਲਵਾਰ ਹੈ, ਸਲਵਾਰ ਦੇ ਉੱਪਰ ਵਰਕ ਹੈ।
ਹਾਂ ਹਾਂ। ਜੀ ਜੀ।
ਆਹ ਦੇਖੋ ਜੀ, ਪਿਓਰ ਸਿਲਕ ਦੀ ਸਲਵਾਰ ਹੈ।
ਸਲਵਾਰ 'ਤੇ ਵਰਕ ਆ ਗਿਆ ਨਾਲ ਨਾ ਜੀ।
ਹਾਂਜੀ, ਪਿਓਰ ਔਰਗੈਂਜ਼ਾ ਦੀ ਸ਼ਰਟ ਹੈ ਜੀ।
ਹਾਂ ਹਾਂ।
ਆਹ ਦੇਖੋ ਪੂਰਾ ਹੈਂਡ ਵਰਕ ਵਾਲੀ ਮਤਲਬ ਸ਼ਰਟ ਹੈ, ਵਰਕ ਵੀ ਬੜਾ ਵਧੀਆ ਹੋਇਆ, ਨਾਲ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ।
ਵਾਹ ਜੀ ਵਾਹ। ਬਿਲਕੁਲ ਜੀ। ਜੀ ਜੀ। ਕਿਆ ਬਾਤ ਹੈ ਜੀ।
ਇਹ ਵੀ ਜਿਵੇਂ ਫੋਟੋ ਵਾਲਾ ਪੀਸ ਹੀ ਹੈ, ਜਿਵੇਂ ਇਕੱਲੇ ਇਕੱਲੇ ਪੀਸ ਆਉਂਦੇ ਹੈਗੇ, ਡਿਜ਼ਾਈਨ ਇਹਨਾਂ ਦੇ ਵਿੱਚ ਨਾ ਕਾਫੀ ਹੈ।
ਹਾਂਜੀ ਹਾਂਜੀ। ਜੀ ਜੀ। ਓਕੇ।
ਜਿਵੇਂ ਆਹ ਦੇਖੋ ਜੀ, ਕਾਰਨਰ ਵਾਲਾ ਪੀਸ ਆਇਆ ਹੈਗਾ।
ਹਾਂ ਹਾਂ।
ਠੀਕ ਹੈ ਜੀ, ਆਹ ਔਰੇਂਜ ਪੀਸ ਆ ਗਿਆ।
ਵਾਹ ਜੀ। ਮਤਲਬ ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਆਉਣਗੇ ਨਾ ਜੀ।
ਠੀਕ ਹੈ ਜੀ, ਲਵੈਂਡਰ ਆ ਗਿਆ, ਇਹ ਸੇਮ ਪੀਸ ਹੈ ਜਿਵੇਂ ਬਣਿਆ।
ਬਿਲਕੁਲ ਜੀ। ਹਾਂ ਹਾਂ।
ਆਹ ਦੇਖੋ ਜੀ, ਮਲਟੀ ਕਲਰ ਦਾ ਆ ਗਿਆ।
ਬਿਲਕੁਲ ਜੀ।
ਇਹ ਵੀ ਜੀ ਜਿਵੇਂ ਆਮ ਹੀ ਬਾਈ ਪੱਚੀ ਸੌ ਸੂਟ ਵਿਕਦਾ, ਇਹ ਗਿਆਰਾਂ ਸੌ ਵੀਹ ਰੁਪਏ ਰੇਂਜ 'ਚ ਲੱਗੂਗਾ,
ਬਿਲਕੁਲ ਜੀ। ਮਤਲਬ ਜਿੰਨੇ ਜਿੰਨੇ ਦਾ ਮਤਲਬ ਇਕੱਲਾ ਬੇਸ ਲੱਗਾ, ਉਹਨੇ 'ਚ ਆਪਾਂ ਰੈਡੀ ਸੂਟ ਦੇ ਦਿੰਦੇ ਹਾਂ ਨਾ ਜੀ।
ਰੈਡੀ ਮਿਲ ਜੂਗਾ ਜੀ, ਤੇ ਗਿਆਰਾਂ ਸੌ ਵੀਹ ਰੁਪਏ ਰੇਂਜ 'ਚ ਹੀ ਹੈ।
ਜੀ ਜੀ।
ਆਹ ਦੇਖੋ, ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜਿਵੇਂ ਇਹਨਾਂ ਦੇ ਨਾ ਕਈ ਡਿਜ਼ਾਈਨ ਹੈ ਜੀ, ਰੋਜ਼ ਦੇ ਡਿਜ਼ਾਈਨ ਆਉਂਦੇ ਆ, ਵਿਕ ਜਾਂਦੇ ਆ, ਆਉਂਦੇ ਆ, ਵਿਕ ਜਾਂਦੇ ਆ।
ਹਾਂ ਹਾਂ। ਮਤਲਬ ਆਉਂਦੇ ਜਾਂਦੇ ਰਹਿੰਦੇ ਨਾ ਡਿਜ਼ਾਈਨ ਤਾਂ ਜੀ।
ਹਾਂਜੀ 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 ਹਾਂਜੀ।
ਜੀ ਜੀ।
ਆਹ ਦੇਖੋ ਹੁਣ ਜਿਵੇਂ ਆਹ ਪਿਓਰ ਦੀ ਸਲਵਾਰ ਹੈ ਜੀ, ਪਿਓਰ ਸਿਲਕ ਦੀ ਸਲਵਾਰ ਹੈ, ਸਲਵਾਰ ਦੇ ਉੱਪਰ ਵਧੀਆ ਵਰਕ ਆ ਗਿਆ।
ਬਿਲਕੁਲ ਜੀ। ਬਿਲਕੁਲ।
ਇਹਦੇ ਨਾਲ ਨਾ ਸ਼ਰਟ ਦਾ ਦੇਖੋ ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੈ, ਪੈਚ ਵਰਕ ਹੋਇਆ, ਨਾਲੇ ਹੈਂਡ ਵਰਕ ਹੈ ਨਾਲੇ ਪੈਚ ਵਰਕ ਹੈ।
ਹਾਂ ਹਾਂ। ਓਕੇ, ਨਾਲੇ ਹੈਂਡ ਵਰਕ ਨਾਲੇ ਪੈਚ ਵਰਕ ਆ ਗਿਆ ਜੀ।
ਸਾਰਾ ਫਰੰਟ ਆਏਗਾ ਜੀ, ਉਸ ਤਰ੍ਹਾਂ ਦਾ ਹੀ ਦੁਪੱਟਾ ਹੈਗਾ ਇਹਦਾ।
ਜੀ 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 ਜੀ। ਬਿਲਕੁਲ ਜੀ।
ਆਹ ਦੇਖੋ ਦੁਪੱਟਾ ਇਹਦਾ ਤੁਹਾਨੂੰ ਮੈਂ ਇੱਕ ਪੀਸ ਨਾ ਖੋਲ ਕੇ ਦਿਖਾਉਣਾ।
ਸਿਮਲਰ ਦੁਪੱਟਾ ਆ ਜਾਏਗਾ ਨਾ ਜੀ?
ਆਹ ਦੇਖੋ ਜੀ, ਆਹ ਦੇਖੋ ਜੀ, ਦੁਪੱਟਾ ਉਦੋਂ ਵੀ ਵਧੀਆ ਬਣੇਗਾ।
ਓਕੇ। ਜੀ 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 ਜੀ।
ਦੇਖੋ ਲੈਸ ਵਗੈਰਾ ਵੀ ਪੂਰੀ ਵਧੀਆ ਲੱਗੀ ਹੋਊਗੀ।
ਹਾਂਜੀ ਹਾਂਜੀ।
ਸੂਟ ਨਾ ਆਮ ਹੀ ਚੌਵੀ ਪੱਚੀ ਸੌ ਦਾ ਵਿਕਦਾ ਇਹ ਵਾਲਾ, ਠੀਕ ਹੈ ਜੀ।
ਬਿਲਕੁਲ ਜੀ।
ਤੇ ਰੇਂਜ ਬੜਾ ਵਾਜਬ ਆਊ ਜੀ ਇਹਦੀ।
ਇਹ ਸਰਦਾਰੀ ਦੁਪੱਟੇ ਵਾਲਾ ਵੀ ਮੈਨੂੰ ਲੱਗਦਾ ਕੋਈ ਧਮਾਕਾ ਹੀ ਕਰਨਾ ਤੁਸੀਂ ਇਹਦੇ 'ਚ ਨਾ ਜੀ।
ਆਹ ਦੇਖੋ ਜੀ, ਇਹਦਾ ਰੇਟ ਹੈ ਜੀ ਚੌਦਾਂ ਸੌ ਤੀਹ ਰੁਪਏ।
ਇਹ ਸਿਰਫ ਚੌਦਾਂ ਸੌ ਤੀਹ ਰੁਪਏ 'ਚ ਜੀ।
ਹਾਂਜੀ ਵੀਰ ਜੀ, ਚੌਦਾਂ ਸੌ ਤੀਹ ਰੁਪਏ।
ਇਹ 'ਚ ਰੰਗ ਹੋਰ ਮਿਲ ਜਾਣਗੇ ਭਾਜੀ?
ਚਾਰ ਰੰਗ ਜੀ।
ਅੱਛਾ, ਇਹ 'ਚ ਚਾਰ ਰੰਗ ਆ ਜਾਣਗੇ ਨਾ ਜੀ।
ਆਹ ਦੇਖੋ ਜੀ, ਜਿਵੇਂ ਹੁਣ ਆਹ ਮਸਟਰਡ ਦਾ ਖੋਲਤਾ ਜੀ, ਮਹਿੰਦੀ ਆ ਗਿਆ ਜੀ, ਮੋਰ ਪੰਖੀ ਆ ਗਿਆ ਜੀ, ਇੱਕ ਮਹਿਰੂਨ ਆ ਗਿਆ ਜੀ।
ਜੀ ਜੀ। ਬਿਲਕੁਲ ਜੀ। ਬਿਲਕੁਲ ਜੀ। ਹਾਂਜੀ ਹਾਂਜੀ।
ਇਸ ਤੋਂ ਜੀ ਨਾ ਦੇਖੋ ਜਿਵੇਂ ਨਵੀਂ ਨਵੀਂ ਡਿਜ਼ਾਈਨਿੰਗ ਆਈ ਹੈ, ਡਬਲ ਸ਼ੇਡ ਦਾ ਸੂਟ ਹੈ। ਇਹਦੇ ਨਾਲ ਹੀ ਗਲਾ, ਬਾਜੂ ਤੇ ਨਾਲ ਇਹਨਾਂ ਪਿਓਰ ਸਿਲਕ ਦੀ ਸਲਵਾਰ ਹੈ ਤੇ ਡਬਲ ਸ਼ੇਡ ਦਾ ਦੁਪੱਟਾ ਹੈ ਜਿਵੇਂ।
ਜੀ ਜੀ। ਬਿਲਕੁਲ ਜੀ। ਇਹ ਸਾਰੇ ਮਤਲਬ ਲੇਟੈਸਟ ਡਿਜ਼ਾਈਨਿੰਗ ਆ ਗਈ ਨਾ ਭਾਜੀ?
ਹਾਂਜੀ ਹਾਂਜੀ, ਆਹ ਦੇਖੋ ਜੀ, ਨਵੀਂ ਨਵੀਂ ਚੀਜ਼ਾਂ ਆਈਆਂ।
ਜੀ ਜੀ।
ਆਹ ਦੁਪੱਟਾ ਇਹਦੇ ਨਾਲ ਤੇ ਵੇਸ ਵੀ ਨਾ ਨਵੇਂ ਨਵੇਂ ਜਿਹੇ ਵੇਸ ਹੈ, ਪਰ ਇਹ ਨਹੀਂ ਹੈ ਕਿ ਤੁਹਾਨੂੰ ਉਹੀ ਚੀਜ਼ਾਂ ਦਿਖਾਈ ਜਾਵਾਂਗੇ ਗਾਹਕ ਨੂੰ ਬੋਰ ਕਰਦੇ ਆਂਗੇ।
ਬਿਲਕੁਲ ਜੀ। ਜੀ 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 ਜੀ। ਹਾਂ ਹਾਂ। ਜੀ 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 ਜੀ।
ਆਹ ਦੇਖੋ ਜੀ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ ਹੈ।
ਵਾਹ ਜੀ ਵਾਹ। ਵਾਹ ਜੀ ਵਾਹ, ਮੈਂ ਕਹਿੰਦਾ ਸ਼ਾਨਦਾਰ ਦੁਪੱਟਾ ਬਿਲਕੁਲ ਜੀ।
ਸੂਟ ਵੀਰ ਜੀ ਆਮ ਹੀ ਪੱਚੀ ਸੌ ਤਿੰਨ ਹਜ਼ਾਰ ਦੀ ਰੇਂਜ 'ਚ ਇਸ ਤਰ੍ਹਾਂ ਦੇ ਤਾਂ ਸ਼ੁਰੂ ਹੁੰਦੇ ਆ, ਹੈਂਡ ਵਰਕ ਵਾਲੇ ਆ, ਕੋਈ ਇਹ 'ਚ ਮਸ਼ੀਨੀ ਟਾਂਕਾ ਨਹੀਂ ਲੱਗਿਆ।
ਬਿਲਕੁਲ ਜੀ। ਬਿਲਕੁਲ ਬਿਲਕੁਲ। ਓਕੇ।
ਇਹ ਪੰਦਰਾਂ ਸੌ ਨੱਬੇ ਰੁਪਏ ਰੇਂਜ 'ਚ ਲੱਗੂ,
ਹੈਂਡ ਵਰਕ ਵਾਲੇ ਪੰਦਰਾਂ ਸੌ ਨੱਬੇ ਦੇ ਦੇਣਾ ਆਪਾਂ।
ਪੰਦਰਾਂ ਸੌ ਨੱਬੇ ਰੁਪਏ ਰੇਂਜ 'ਚ।
ਵਾਹ ਜੀ।
ਤੇ ਰੰਗ ਵੀ ਇਹਦੇ ਵਿੱਚ ਹੈਗੇ ਛੇ।
ਛੇ ਰੰਗ ਆਣਗੇ, ਚਾਰ ਨਹੀਂ ਹੈ ਨਾ ਜੀ?
ਹਾਂਜੀ, ਆਹ ਦੇਖੋ ਜੀ, ਸਾਰੇ ਰੰਗ ਪੂਰੇ ਵਧੀਆ ਟੌਪ ਦੇ ਰੰਗ ਹੈ।
ਜੀ ਜੀ।
ਇਸ ਤੋਂ ਜੀ ਆਹ ਦੇਖੋ ਹੁਣ ਜਿਵੇਂ ਪਿਓਰ ਕਰੇਪ ਦਾ ਸੂਟ ਹੈ, ਹੈਂਡ ਵਰਕ ਦਾ ਪੀਸ ਹੈ, ਠੀਕ ਹੈ ਜੀ।
ਬਿਲਕੁਲ ਜੀ। ਜੀ ਜੀ।
ਇਹਦੇ ਵਿੱਚ ਮਤਲਬ ਮਸ਼ੀਨੀ ਟਾਂਕਾ ਇਹ 'ਚ ਵੀ ਨਹੀਂ ਲੱਗਿਆ ਹੋਇਆ, ਠੀਕ ਹੈ ਜੀ।
ਹਾਂ ਹਾਂ, ਬਿਲਕੁਲ ਬਿਲਕੁਲ।
ਘੇਰਾ ਤੇ ਬਾਜੂ ਬਣਿਆ ਇਹਦਾ,
ਬਿਲਕੁਲ ਜੀ।
ਆਹ ਦੇਖੋ, ਤੇ ਦੁਪੱਟਾ ਫੁੱਲ ਚਨੂਨ ਦਾ।
ਵਾਹ ਜੀ ਵਾਹ। ਫੁੱਲ ਚਨੋਨ ਦਾ ਆ ਗਿਆ ਜੀ।
ਆਹ ਦੇਖੋ ਜੀ, ਆਹ ਦੇਖੋ ਜੀ, ਵਧੀਆ ਸਰਦਾਰੀ ਸੂਟ ਹੈ।
ਜੀ ਜੀ। ਓਹ ਕਿਆ ਬਾਤ ਹੈ ਜੀ। ਉਹ ਤਾਂ ਬਲੈਕ ਸੂਟ ਤਾਂ ਉਹ ਇਹ ਉੱਦਾਂ ਵੀ ਡਿਮਾਂਡ ਰਹਿੰਦੀ ਨਾ ਭਾਜੀ? ਬਿਲਕੁਲ।
ਡਿਮਾਂਡ ਪੂਰੀ ਰਹਿੰਦੀ ਹੈ ਜੀ ਬਲੈਕ ਸੂਟ ਦੀ।
ਜੀ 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 ਜੀ।
ਆਹ ਦੇਖੋ ਦੁਪੱਟੇ ਦੇ ਪੱਲੇ ਬਣੇ, ਫੋਰ ਸਾਈਡ ਵਰਕ ਹੋ ਗਿਆ ਜੀ ਹੈਂਡ ਵਰਕ ਦਾ ਹੀ, ਕਟ ਵਰਕ ਆ ਗਿਆ ਹੈਂਡ ਵਰਕ ਵਾਲਾ ਡਿਜ਼ਾਈਨ ਇਹਦੇ ਵਿੱਚ।
ਹਾਂ। ਬਿਲਕੁਲ ਜੀ। ਹਾਂ।
ਆਹ ਦੇਖੋ ਜਿਵੇਂ ਆਹ ਕਲਰ ਆ ਗਿਆ ਜੀ, ਆਹ ਦੇਖੋ ਜੀ,
ਬਿਲਕੁਲ ਜੀ। ਵਾਹ ਜੀ ਵਾਹ।
ਆਹ ਦੇਖੋ ਜੀ ਯੈਲੋ ਸ਼ੇਡ ਦੇਖੋ,
ਜੀ ਜੀ ਜੀ। ਸਾਰੇ ਖਿੜਵੇਂ ਰੰਗ ਆ ਗਏ ਨਾ ਜੀ।
ਖਿੜਵੇਂ ਰੰਗ ਹੈ ਜੀ। ਸੂਟ ਪੱਚੀ ਛੱਬੀ ਸੌ ਵਾਲਾ, ਸੋਲਾਂ ਸੌ ਅੱਸੀ ਰੁਪਏ ਰੇਂਜ ਸੂਟ ਪਊਗਾ।
ਜੀ ਜੀ। ਇਹ ਸੋਲਾਂ ਸੌ ਅੱਸੀ ਰੁਪਏ ਦੇਣਾ ਭਾਈ। ਮੈਂ ਇੱਕ ਦੁਬਾਰਾ ਪੁੱਛਦਾ ਪਿਆ ਮੈਂ, ਚਾਹੇ ਜੇ ਕਿਸੇ ਨੇ ਸਿੰਗਲ ਸਿੰਗਲ ਵੀ ਲੈਣਾ ਉਹ ਵੀ ਲੈ ਸਕਦਾ ਨਾ ਜੀ?
ਹਾਂਜੀ, ਸਿੰਗਲ ਪੀਸ ਵੀ ਮਿਲ ਜੇਗਾ ਜੀ, ਪਰ ਆਣਾ ਦੁਕਾਨ ਤੇ ਪਊਗਾ ਜੀ, ਮਤਲਬ ਆਨਲਾਈਨ ਨਹੀਂ ਕਰਦੇ।
ਜੀ ਜੀ ਜੀ। ਮਤਲਬ ਆਉਣਾ ਦੁਕਾਨ 'ਤੇ ਹੀ ਪੈਣਾ।
ਹਾਂਜੀ, ਕਿਉਂ ਇਹਨਾਂ ਦੇ ਵਿੱਚ ਨਾ ਦੇਖੋ ਡਿਜ਼ਾਈਨ ਸਾਡੇ ਕੋਲ ਰੋਜ਼ ਦੇ ਨਵੇਂ ਆਉਂਦੇ ਆ, ਵਿਕ ਜਾਂਦੇ ਆ।
ਬਿਲਕੁਲ ਜੀ। ਜੀ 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 ਜੀ।
ਜਿਹੜੇ ਆਹ ਸੇਮ ਡਿਜ਼ਾਈਨ ਲੈਣ ਦੇ ਦੇਖੋ ਇੱਕ ਦਿਨ ਚ ਲੈ ਜਾਓ, ਕਿਉਂ ਹਰੇਕ ਗਾਹਕ ਆ ਕੇ ਨਹੀਂ ਦੇਖੋ ਵੀਡੀਓ ਵਾਲਾ ਪੀਸ ਮੰਗਦਾ, ਠੀਕ ਹੈ ਨਾ, ਸੇਮ ਸੇਲ ਹੋ ਜਾਂਦੇ ਕਈ ਵਾਰੀ।
ਹਾਂ ਹਾਂ ਹਾਂ। ਬਿਲਕੁਲ ਬਿਲਕੁਲ ਜੀ।
ਆਹ ਦੇਖੋ ਜੀ, ਗਲੇ ਤੇ ਵਰਕ ਹੈ, ਘੇਰਾ ਵਰਕ ਆ ਗਿਆ ਜੀ, ਪੂਰਾ ਹੈਵੀ ਹੈ ਨਾ ਜੀ।
ਜੀ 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 ਜੀ। ਆ ਗਿਆ ਜੀ। ਘੇਰਾ ਹੈਵੀ ਵਾਲਾ ਆ ਗਿਆ ਨਾਲੇ। ਜੀ ਜੀ ਜੀ।
ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਸਪੈਸ਼ਲਿਟੀ ਦਿਖਾਉਂਦੇ ਸੂਟ ਦੀ।
ਜੀ ਜੀ।
ਬਾਜੂ ਆ ਗਈ ਜੀ, ਇਹ ਸਲਵਾਰ ਦੇ ਉੱਪਰ ਵਰਕ ਆ ਗਿਆ, ਪੂਰਾ ਹੈਵੀ ਸਲਵਾਰ ਤੇ ਵਰਕ ਆ ਗਿਆ, ਦੁਪੱਟਾ ਪੂਰਾ ਹੈਵੀ ਆ ਗਿਆ, ਠੀਕ ਹੈ ਨਾ ਜੀ।
ਬਾਜੂ। ਅੱਛਾ, ਮਤਲਬ ਸਾਰਾ ਪੂਰਾ ਹੈਵੀ ਜਿਹਨੂੰ ਆਪਾਂ ਕਹਿ ਦਈਏ। ਜੀ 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 ਜੀ। ਦੁਪੱਟਾ ਵੀ ਹੈਵੀ। ਜੀ ਜੀ।
ਸੂਟ ਇਸ ਤਰ੍ਹਾਂ ਦਾ ਨਾ ਜੀ ਆਮ ਹੀ ਪੈਂਤੀ ਛੱਤੀ ਸੌ ਰੁਪਏ ਰੇਂਜ 'ਚ ਵਿਕਦਾ,
ਬਿਲਕੁਲ ਜੀ, ਬਿਲਕੁਲ ਜੀ।
ਇਹ ਵੀ ਜੀ ਸਾਢੇ ਇੱਕੀ ਸੌ ਰੁਪਏ ਰੇਂਜ ਸੂਟ ਪਊਗਾ,
ਪੌਂਚਾ, ਬਾਜੂ, ਹੈਵੀ ਵਰਕ ਸਾਰਾ ਇੱਕੀ ਸੌ ਤੇ।
ਪੰਜਾਹ ਰੁਪਏ ਜੀ।
ਕੀ ਬਾਤ ਹੈ ਜੀ।
ਤੇ
ਇਹ ਇਹ 'ਚ ਇਹ 'ਚ ਭਾਈ ਮੈਨੂੰ ਦੱਸੋ, ਹੋਰ ਡਿਜ਼ਾਈਨ ਵੀ ਮਿਲ ਜਾਣਗੇ ਇਹ 'ਚ?
ਵੀ ਜੀ ਇਹਨਾਂ ਦੇ ਵਿੱਚ ਨਾ ਸਾਡੇ ਕੋਲੇ ਤੁਹਾਨੂੰ ਆ ਜਾਓ, ਵੀਹ ਪੰਜਾਹ ਡਿਜ਼ਾਈਨ ਤਾਂ ਰੈਡੀ ਰਹਿੰਦੀ ਰਹਿੰਦੇ ਹੈਗੇ, ਮਿਲਦੇ ਮਿਲਦੇ ਆ ਜੀ, ਜਦੋਂ ਮਰਜ਼ੀ ਆ ਜਾਓ।
ਮਤਲਬ ਔਨ the spot ਮਿਲਦੇ ਹੀ ਮਿਲਦੇ ਜੀ। ਵਾਹ ਜੀ ਵਾਹ। ਜੀ ਜੀ।
ਤੇ ਅਸਲ 'ਚ ਸਾਰੇ ਡਿਜ਼ਾਈਨ ਦੇਖੋ ਜੀ ਦਿਖਾ ਨਹੀਂ ਸਕਦੇ ਕਿ ਸਾਰੇ ਦੇਖੋ ਜੀ ਐਂ ਹੁੰਦਾ ਕਿ ਰੋਜ਼ ਦੀ ਗਾਹਕੀ ਹੈ, ਸੇਲ ਹੈ, ਵਿਕ ਜਾਂਦੇ ਆ, ਨਵਾਂ ਆ ਜਾਂਦਾ।
ਹਾਂ ਹਾਂ ਹਾਂ। ਜੀ ਜੀ ਜੀ। ਮਤਲਬ ਇਹ ਇਹ ਇੱਦਾਂ ਦੀ ਰੇਂਜ, ਇੱਦਾਂ ਦੀ ਕੁਆਲਿਟੀਆਂ ਹੋਰ ਮਿਲ ਜਾਣਗੀਆਂ ਆਪਾਂ ਨੂੰ।
ਹਾਂਜੀ, ਮਿਲ ਜਾਣਗੀਆਂ। ਹਾਂ, ਇਦੋਂ ਘੱਟ 'ਚ ਵੀ ਮਿਲ ਜੂਗਾ ਜੀ, ਪੰਦਰਾਂ ਸੋਲਾਂ ਸੌ ਵੀ ਮਿਲ ਜੂਗਾ, ਇਦੋਂ ਵੱਧ 'ਚ ਵੀ ਮਿਲ ਜੂਗਾ।
ਜੀ ਜੀ। ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਵੀਰ ਜੀ, ਆਪਣੀ ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ ਜੀ, Simran Textile's, Bathinde Wale ਸਰਦਾਰਾਂ ਦੀ ਦੁਕਾਨ ਹੈ ਜੀ।
ਜੀ ਜੀ।
ਮੋਬਾਈਲ ਨੰਬਰ ਹੈ nine zero five six seven three nine four zero one.